ਡਾਇਰੈਕਟਰ ਸਿਹਤ ਸੇਵਾਵਾਂ ਤੇ ਪਰਿਵਾਰ ਭਲਾਈ ਪੰਜਾਬ ਵੱਲੋਂ ਸਿਵਲ ਹਸਪਤਾਲ ਫਿਰੋਜ਼ਪੁਰ ਦਾ ਕੀਤਾ ਗਿਆ ਦੌਰਾ। ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਮੰਤਵ ਤਹਿਤ ਡਾਇਰੈਕਟਰ ਸਿਹਤ ਸੇਵਾਵਾਂ ਤੇ ਪਰਿਵਾਰ ਭਲਾਈ ਪੰਜਾਬ ਡਾਕਟਰ ਜਸਮਿੰਦਰ ਕੌਰ ਅਤੇ ਡਿਪਟੀ ਡਾਇਰੈਕਟਰ ਡਾਕਟਰ ਨਵਜੋਤ ਕੌਰ ਵੱਲੋਂ ਸਿਵਲ ਸਰਜਨ ਦਫ਼ਤਰ ਅਤੇ ਸਿਵਲ ਹਸਪਤਾਲ ਫਿਰੋਜ਼ਪੁਰ ਦਾ ਦੌਰਾ ਕੀਤਾ ਗਿਆ। ਇਸ ਅਚਨਚੇਤ ਦੌਰੇ ਦਾ ਮੁੱਖ ਮਕਸਦ ਜ਼ਿਲ੍ਹਾ ਫਿਰੋਜ਼ਪੁਰ ਅੰਦਰ ਜਣੇਪੇ ਦੌਰਾਨ ਗਰਭਵਤੀ ਔਰਤਾਂ ਦੀ ਮੌਤ ਦਰ ਨੂੰ ਘਟਾਉਣ ਅਤੇ ਜੱਚਾ ਤੇ ਬੱਚਾ ਨੂੰ ਮਿਲ ਰਹੀਆਂ ਸਿਹਤ ਸਹੂਲਤਾਂ ਨੂੰ ਹੋਰ ਬਿਹਤਰ ਢੰਗ ਨਾਲ ਲਾਗੂ ਕਰਨਾ ਸੀ। ਜੱਚਾ ਬੱਚਾ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਸੰਬੰਧੀ ਡਿਪਟੀ ਕਮਿਸ਼ਨਰ ਅਤੇ ਸਿਹਤ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ।
ਮੈਟਰਨਲ ਮੋਰਟੈਲਿਟੀ ਰੇਟ ਜਿਹੜਾ ਜ਼ਿਆਦਾ ਹੈ, ਉਹਦੇ ਵਾਸਤੇ ਅਸੀਂ ਡਿਸਕਸ਼ਨ ਕਰਨੀ ਸੀ ਔਰ ਉਹਨੂੰ ਅਸੀਂ ਕਿਸ ਤਰ੍ਹਾਂ ਫਿਰੋਜ਼ਪੁਰ ਦਾ ਉਹਨੂੰ ਕਿਸ ਤਰ੍ਹਾਂ ਘੱਟ ਕਰਨਾ ਹੈ, ਉਹਦੇ ਵਾਸਤੇ ਡਾਕਟਰ ਸਾਹਿਬ ਦੇ ਨਾਲ, ਡੀਸੀ ਮੈਡਮ ਦੇ ਨਾਲ ਡਿਸਕਸ਼ਨ ਹੋਈ ਹੈ। ਉਹਦੇ ਤੇ ਅਸੀਂ ਅੱਛਾ ਜ਼ੋਰ ਲਗਾਵਾਂਗੇ ਤਾਂ ਕਿ ਫਿਰੋਜ਼ਪੁਰ ਜਿਹੜਾ ਹੈਗਾ ਅੱਛੀਆਂ ਉੱਪਰ ਆ ਸਕੇ, ਉੱਥੋਂ ਦਾ ਮੈਟਰਨਲ ਮੋਰਟੈਲਿਟੀ ਰੇਟ ਘਟ ਸਕੇ। ਬਾਕੀ ਹਸਪੀਟਲ ਦਾ ਵਿਜ਼ਿਟ ਕੀਤਾ ਹੈ, ਠੀਕ ਹੈ, ਥੋੜੀ ਜਿਹੀ ਸਫਾਈ ਦੀ ਹੈ ਕਮੀ, ਉਹ ਵੀ ਡਾਕਟਰ ਸਾਹਿਬ ਨੂੰ ਕਿਹਾ। ਥੀਏਟਰ ਵਗੈਰਾ ਅੱਛੇ ਸੀ, ਬੱਚਿਆਂ ਦਾ ਵਾਰਡ ਵੀ ਬੜਾ ਅੱਛਾ ਸੀ ਔਰ ਜਿੱਥੇ ਜਿੱਥੇ ਥੋੜੀ ਬਹੁਤ ਡੈਫੀਸ਼ੀਐਂਸੀ ਸੀ, ਉਹ ਡਾਕਟਰ ਸਾਹਿਬ ਨੂੰ ਕਨਵੇ ਕਰਤਾ ਹੈ। ਹੋ ਸਕਦਾ ਹੋਪਫੁਲੀ ਉਹ ਠੀਕ ਹੋ ਜਾਏਗੀ। Thank you.